ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Motivated Everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਬਾਬਾ ਪ੍ਰਿਥੀ ਚੰਦ ਜੀ ਨੇ ਜਹਾਂਗੀਰ ਨੂੰ ਮਿਲਣਾ। ਜਦ ਬਾਬਾ ਪ੍ਰਿਥੀ ਚੰਦ ਜੀ ਇਸ ਤਰ੍ਹਾਂ ਗੁੱਸੇ ਹੋ ਕੇ ਹੇਹਰ ਪਿੰਡ ਜਾ ਵਸੇ ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਭਾਈ ਗੁਰਦਾਸ ਜੀ ਨੂੰ ਕਿਹਾ ਕਿ ਅਸਲੀਅਤ ਨੂੰ ਨਾ ਜਾਣਨ ਵਾਲੇ ਲੋਕ ਕਹਿੰਦੇ ਹਨ ਕਿ ਗੁਰੂ ਜੀ ਧਨ ਦੇ ਲੋਭੀ ਹੋ ਗਏ ਹਨ। ਇਹਨਾਂ ਨੇ ਆਪਣੇ ਵੱਡੇ ਭਾਈ ਨੂੰ ਘਰ ਭੇਟਾ ਵਿੱਚ ਹਿੱਸਾ ਦੇਣੋਂ ਨਾਂਹ ਕਰ ਦਿੱਤੀ ਹੈ। ਇਸ ਕਰਕੇ ਤੁਸੀਂ ਹੇਹਰ ਪਿੰਡ ਜਾਵੋ ਅਤੇ ਸਾਡੇ ਵੱਲੋਂ ਬੇਨਤੀ ਕਰੋ ਕਿ ਤੁਸੀਂ ਗੁੱਸਾ ਗਿਲਾ ਦੂਰ ਕਰਕੇ ਆਪਣੇ ਘਰ ਚੱਲੋ, ਆਪਸ ਦਾ ਵਿਰੋਧ ਚੰਗਾ ਨਹੀਂ ਹੈ। ਇਸ ਤਰ੍ਹਾਂ ਸਾਰੀ ਗੱਲ ਸਮਝਾ ਕੇ ਗੁਰੂ ਜੀ ਨੇ ਭਾਈ ਗੁਰਦਾਸ ਜੀ ਨੂੰ ਹੇਹਰੀ ਭੇਜਿਆ। ਭਾਈ ਜੀ ਨੇ ਪ੍ਰਿਥੀ ਚੰਦ ਜੀ ਨੂੰ ਜਾ ਕੇ ਨਮਸਕਾਰ ਕੀਤੀ ਅਤੇ ਆਖਿਆ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪ ਜੀ ਨੂੰ ਬੜੇ ਸਨਮਾਨ ਨਾਲ ਸੱਦਿਆ ਹੈ ਕਿ ਆਪਣੇ ਘਰ ਆਣ ਕੇ ਆਨੰਦ ਨਾਲ ਵਸੋ। ਤੁਸੀਂ ਸਭ ਚੀਜ਼ਾਂ ਦੇ ਮਾਲਕ ਹੋ, ਅਸੀਂ ਤੁਹਾਡੇ ਪਾਸੋਂ ਲੈ ਕੇ ਖਰਚਾ ਖਰਚਿਆ ਕਰਾਂਗੇ। ਭਾਈ ਗੁਰਦਾਸ ਜੀ ਦੀ ਗੱਲ ਸੁਣ ਕੇ ਪ੍ਰਿਥੀ ਚੰਦ ਜੀ ਨੇ ਕਿਹਾ, ਤੂੰ ਅੰਦਰੋਂ ਖਟਿਆਈ ਨਾਲ ਭਰਿਆ ਹੋਇਆ ਹੈ ਅਤੇ ਮੂੰਹ ਤੋਂ ਮਿੱਠੀਆਂ ਗੱਲਾਂ ਕਰਕੇ ਮੈਨੂੰ ਭਰਮਾਉਂਦਾ ਹੈ। ਤੇਰੇ ਕਹਿਣ ਦੀ ਕਿਹੜੀ ਗੱਲ ਹੈ, ਅਰਜਨ ਜਿਹੋ ਜਿਹਾ ਹੈ ਮੈਂ ਉਸਨੂੰ ਜਾਣਦਾ ਹਾਂ। ਇਸ ਤਰ੍ਹਾਂ ਭਾਈ ਗੁਰਦਾਸ ਜੀ ਬੜੇ ਨਿਰਾਸ਼ ਹੋ ਕੇ ਕ੍ਰੋਧ ਨਾਲ ਭਰੇ ਹੋਏ ਉੱਠ ਕੇ ਅੰਮ੍ਰਿਤਸਰ ਨੂੰ ਤੁਰ ਪਏ। ਰਸਤੇ ਵਿੱਚ ਤੁਰੇ ਆਉਂਦਿਆਂ ਭਾਈ ਜੀ ਨੇ ਇਸ ਆਪਣੀ ਨਿਰਾਦਰੀ ਤੇ ਗੁੱਸੇ ਦੇ ਅਧੀਨ ਹੋ ਕੇ ਵਾਰ ਲਿਖੀ, ਜਿਸ ਵਿੱਚ ਪ੍ਰਿਥੀ ਚੰਦ ਜੀ ਨੂੰ ਬਹੁਤ ਬੁਰਾ, ਮੀਣਾ ਤੇ ਹੰਕਾਰੀ ਆਦਿਕ ਕਿਹਾ। ਅੰਮ੍ਰਿਤਸਰ ਗੁਰੂ ਜੀ ਪਾਸ ਆਣ ਕੇ ਭਾਈ ਜੀ ਨੇ ਸਾਰੀ ਗੱਲਬਾਤ ਦੱਸੀ। ਭਾਈ ਗੁਰਦਾਸ ਜੀ ਦੇ ਤੁਰ ਆਉਣ ਪਿੱਛੋਂ ਸ਼੍ਰੀ ਪ੍ਰਿਥੀ ਚੰਦ ਜੀ ਨੇ ਸੁਲੀ ਖਾਂ ਨੂੰ ਕਿਹਾ ਕਿ ਤੁਸੀਂ ਆਪਣਾ ਕੰਮ ਜੇ ਕੋਈ ਬਾਕੀ ਰਹਿ ਗਿਆ ਹੈ ਤਾਂ ਛੇਤੀ ਕਰ ਲਵੋ ਅਤੇ ਮੇਰੇ ਨਾਲ ਬਾਦਸ਼ਾਹ ਪਾਸ ਦਿੱਲੀ ਚੱਲੋ। ਸੁਲੀ ਖਾਂ ਨੇ ਕਿਹਾ, ਮੇਰਾ ਕੰਮ ਇੱਥੇ ਸਾਰੇ ਸੰਪੂਰਨ ਹੋ ਗਏ ਹਨ, ਹੁਣ ਥੋੜ੍ਹੇ ਦਿਨਾਂ ਨੂੰ ਹੀ ਦਿੱਲੀ ਜਾਣ ਦੀ ਤਿਆਰੀ ਹੈ। ਐਨੇ ਨੂੰ ਸੁਲੀ ਖਾਂ ਨੂੰ ਬਾਦਸ਼ਾਹ ਦਾ ਪਰਵਾਨਾ ਆ ਗਿਆ ਕਿ ਜਿਤਨੀ ਉਗਰਾਹੀ ਹੋਈ ਹੈ ਉਸਨੂੰ ਛੇਤੀ ਲੈ ਕੇ ਦਿੱਲੀ ਆਓ। ਇਸ ਹੁਕਮ ਕਰਕੇ ਸੁਲੀ ਖਾਂ ਨੇ ਸ਼ੀਘਰ ਹੀ ਤਿਆਰੀ ਕਰ ਲਈ ਅਤੇ ਉਸਦੇ ਨਾਲ ਹੀ ਬਾਬਾ ਪ੍ਰਿਥੀ ਚੰਦ ਵੀ ਤਿਆਰ ਹੋ ਕੇ ਦਿੱਲੀ ਨੂੰ ਤੁਰ ਪਏ। ਦਿੱਲੀ ਪਹੁੰਚ ਕੇ ਸੁਲੀ ਖਾਂ ਨੇ ਬਾਬਾ ਪ੍ਰਿਥੀ ਚੰਦ ਜੀ ਦਾ ਡੇਰਾ ਆਪਣੇ ਡੇਰੇ ਦੇ ਪਾਸ ਹੀ ਲਵਾ ਲਿਆ। ਦੂਸਰੇ ਦਿਨ ਸੁਲੀ ਖਾਂ ਬਹੁਤ ਸਾਰਾ ਧਨ ਅਤੇ ਘੋੜੇ ਆਦਿਕ ਨਜ਼ਰਾਨੇ ਵਜੋਂ ਲੈ ਕੇ ਪਾਤਸ਼ਾਹ ਨੂੰ ਮਿਲਿਆ ਅਤੇ ਹੋਰ ਕਈ ਪ੍ਰਕਾਰ ਦੇ ਤੋਹਫ਼ੇ ਦੇ ਕੇ ਪਾਤਸ਼ਾਹ ਨੂੰ ਪ੍ਰਸੰਨ ਕੀਤਾ। ਦੂਸਰੇ ਦਿਨ ਜਦ ਫੇਰ ਸੁਲੀ ਖਾਂ ਪਾਤਸ਼ਾਹ ਨੂੰ ਮਿਲਿਆ, ਉਸ ਨੇ ਬਹੁਤ ਸਿਫਾਰਸ਼ ਕਰਕੇ ਕਿਹਾ ਕਿ ਸ੍ਰੀ ਗੁਰੂ ਰਾਮਦਾਸ ਜੀ ਦਾ ਵੱਡਾ ਸਪੁੱਤਰ, ਜਿਸ ਨੂੰ ਬਹੁਤ ਲੋਕ ਮੰਨਦੇ ਹਨ।
ਉਹ ਆਪ ਜੀ ਨੂੰ ਮਿਲਣ ਆਇਆ ਹੈ। ਸੁਲੀ ਖਾਂ ਦੀ ਗੱਲ ਸੁਣ ਕੇ ਬਾਦਸ਼ਾਹ ਨੇ ਤੁਰੰਤ ਹੀ ਸ਼੍ਰੀ ਪ੍ਰਿਥੀ ਚੰਦ ਜੀ ਨੂੰ ਬੁਲਾ ਲਿਆ। ਬਾਬਾ ਪ੍ਰਿਥੀ ਚੰਦ ਜੀ ਨੇ ਬਾਦਸ਼ਾਹ ਨੂੰ ਮਿਲ ਕੇ ਆਸ਼ੀਰਵਾਦ ਦਿੱਤਾ ਤਾਂ ਸੁਲੀ ਖਾਂ ਨੇ ਬਾਦਸ਼ਾਹ ਨੂੰ ਸਾਰੀ ਗੱਲ ਦੱਸ ਕੇ ਕਿਹਾ ਕਿ ਸ੍ਰੀ ਗੁਰੂ ਰਾਮਦਾਸ ਜੀ ਦੀ ਗੱਦੀ ਇਹਨਾਂ ਨੂੰ ਮਿਲਣੀ ਚਾਹੀਦੀ ਹੈ। ਇਹ ਵੱਡੇ ਹਨ, ਇਹਨਾਂ ਦੇ ਛੋਟੇ ਭਾਈ ਦਾ ਹੱਕ ਨਹੀਂ ਹੈ। ਜਹਾਂਗੀਰ ਨੇ ਇਸ ਗੱਲ 'ਤੇ ਵਿਚਾਰ ਕਰਕੇ ਬਾਬਾ ਪ੍ਰਿਥੀ ਚੰਦ ਨੂੰ ਕਿਹਾ, ਗੱਦੀ ਉੱਤੇ ਜਿਸ ਨੂੰ ਸ਼੍ਰੀ ਰਾਮਦਾਸ ਜੀ ਆਪ ਹੀ ਬਿਠਾ ਗਏ ਹਨ, ਉਸ ਨੂੰ ਕੋਈ ਵੀ ਇਸ ਗੱਦੀ ਤੋਂ ਉਤਾਰ ਨਹੀਂ ਸਕਦਾ। ਤੁਸੀਂ ਆਪਣੇ ਛੋਟੇ ਭਾਈ ਨਾਲ ਸੁਲ੍ਹਾ ਸਫਾਈ ਕਰਕੇ ਉਹਨਾਂ ਦੇ ਪਾਸ ਹੀ ਰਹੋ, ਇਹੀ ਚੰਗੀ ਗੱਲ ਹੈ। ਕੁਝ ਸਮੇਂ ਉਪਰੰਤ ਇੱਕ ਦਿਨ ਬਾਬਾ ਪ੍ਰਿਥੀ ਚੰਦ ਜੀ ਨੇ ਸੁਲੀ ਖਾਂ ਨੂੰ ਕਿਹਾ ਕਿ ਹੁਣ ਕੀ ਕਰਨਾ ਚਾਹੀਦਾ ਹੈ, ਬਾਦਸ਼ਾਹ ਨੇ ਤਾਂ ਕੋਈ ਗੱਲ ਸਾਡੇ ਹੱਕ ਵਿੱਚ ਨਹੀਂ ਕੀਤੀ। ਤਦ ਸੁਲੀ ਖਾਂ ਨੇ ਕਿਹਾ, ਆਪ ਬਾਦਸ਼ਾਹ ਦੇ ਦੋ ਅਹਿਲਕਾਰ ਅਬਦੁਲ ਖਾਨ ਤੇ ਮੁਹੰਮਦ ਖਾਂ ਨੂੰ ਕੁਝ ਰਿਸ਼ਵਤ ਦੇ ਕੇ ਮਿਲੋ। ਇਹ ਦੋਵੇਂ ਜਦ ਤੁਹਾਡੀ ਸਿਫਾਰਿਸ਼ ਕਰ ਦੇਣਗੇ ਤਾਂ ਤੁਹਾਡਾ ਕਾਰਜ ਸਿੱਧ ਹੋ ਜਾਏਗਾ। ਸੁਲੀ ਖਾਂ ਦੀ ਇਸ ਸਲਾਹ ਅਨੁਸਾਰ ਸ਼੍ਰੀ ਪ੍ਰਿਥੀ ਚੰਦ ਜੀ ਨੇ 300 ਮੋਹਰਾਂ ਇਹਨਾਂ ਦੋਹਾਂ ਨੂੰ ਰਿਸ਼ਵਤ ਦੇ ਕੇ ਆਖਿਆ ਕਿ ਜੇ ਗੁਰਗੱਦੀ ਨਹੀਂ ਤਾਂ ਕੋਈ ਪਿੰਡ ਹੀ ਜਾਗੀਰ ਵਿੱਚ ਬਾਦਸ਼ਾਹ ਤੋਂ ਦਵਾ ਦਿਓ, ਜਿੱਥੇ ਬੈਠ ਕੇ ਮੈਂ ਆਪਣਾ ਨਿਰਵਾਹ ਕਰ ਸਕਾਂ। ਇਹ ਗੱਲ ਸੁਣ ਕੇ ਉਮਰਾਵਾਂ ਨੇ ਸਮਾਂ ਵਿਚਾਰ ਕੇ ਬਾਦਸ਼ਾਹ ਪਾਸ ਜਾ ਕੇ ਪ੍ਰਿਥੀ ਚੰਦ ਜੀ ਦੀ ਬਹੁਤ ਉਪਮਾ ਕੀਤੀ ਅਤੇ ਕਿਹਾ, ਬਾਦਸ਼ਾਹ ਸਲਾਮਤ, ਇਹ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਤੁਹਾਡੇ ਪਾਸ ਚੱਲ ਕੇ ਆਏ ਹਨ। ਇਹਨਾਂ ਨੂੰ ਕੁਝ ਭੇਟਾ ਦੇ ਕੇ ਵਿਦਾ ਕਰਨਾ ਚਾਹੀਦਾ ਹੈ। ਗੁਰੂ ਘਰ ਦਾ ਸਤਿਕਾਰ ਕਰਨ ਦੀ ਮਰਿਆਦਾ ਆਪ ਜੀ ਦੇ ਵੱਡਿਆਂ ਤੋਂ ਚੱਲੀ ਆ ਰਹੀ ਹੈ। ਜਹਾਂਗੀਰ ਨੇ ਆਪਣੇ ਦੋ ਮੁਖੀ ਅਹਿਲਕਾਰਾਂ ਦੀ ਸਿਫਾਰਸ਼ ਸੁਣ ਕੇ ਕਿਹਾ, ਮੈਂ ਇਹਨਾਂ ਨੂੰ ਆਪਣੇ ਵੱਲੋਂ ਇੱਕ ਪਿੰਡ ਜਾਗੀਰ ਦਿੰਦਾ ਹਾਂ, ਉੱਥੇ ਬੈਠ ਕੇ ਇਹ ਆਪਣੀ ਗੁਜ਼ਾਰਨ ਕਰਨ। ਉਪਰੰਤ ਜਦ ਮੈਂ ਲਾਹੌਰ ਜਾਵਾਂਗਾ ਤਾਂ ਦੋਹਾਂ ਭਰਾਵਾਂ ਦੀ ਗੱਲ ਸੁਣ ਕੇ ਨਿਆਂ ਕਰਾਂਗਾ। ਇਸ ਉਪਰੰਤ ਬਾਦਸ਼ਾਹ ਨੇ ਪ੍ਰਿਥੀ ਚੰਦ ਜੀ ਨੂੰ ਮਾਲਵੇ ਵਿੱਚ ਇੱਕ ਪਿੰਡ ਦਾ ਪਟਾ ਲਿਖ ਦਿੱਤਾ, ਜਿਸ ਅਨੁਸਾਰ ਮਾਲਵੇ ਦੇਸ਼ ਵਿੱਚ ਆਉਣ 'ਤੇ ਆਪਣੇ ਮਕਾਨ ਬਣਾ ਕੇ ਆਪਣਾ ਨਿਵਾਸ ਕਰ ਲਿਆ। ਇੱਥੇ ਆਪ ਜੀ ਨੇ ਪਹਿਲਾਂ ਕਿਉਂਕਿ ਇੱਕ ਕੋਠਾ ਹੀ ਬਣਵਾਇਆ ਸੀ, ਇਸ ਵਾਸਤੇ ਇਸ ਨਗਰ ਦਾ ਨਾਮ ਹੀ ਗੁਰੂ ਕਾ ਕੋਠਾ ਪ੍ਰਸਿੱਧ ਹੋ ਗਿਆ, ਜੋ ਅੱਜ ਤੱਕ ਚੱਲਿਆ ਆ ਰਿਹਾ ਹੈ। ਇਹ ਪਿੰਡ ਜੈਤੋ ਤੋਂ 14 ਮੀਲ ਦੂਰ ਹੈ। ਇਸ ਨੂੰ ਬਾਬਾ ਪ੍ਰਿਥੀ ਚੰਦ ਜੀ ਨੇ ਸੰਮਤ 1653 ਵਿੱਚ ਵਸਾਇਆ ਸੀ। ਇੱਕ ਦਿਨ ਸਤਿਗੁਰੂ ਅਰਜਨ ਦੇਵ ਜੀ ਪਹਿਲਾਂ ਖੂਹ ਤੋਂ ਇਸ਼ਨਾਨ ਕਰਕੇ ਫਿਰ ਸਰੋਵਰ ਵਿੱਚ ਇਸ਼ਨਾਨ ਕਰਕੇ ਹਰਿਮੰਦਰ ਸਾਹਿਬ ਮੱਥਾ ਟੇਕਣ ਗਏ। ਮੱਥਾ ਟੇਕ ਕੇ ਜਦ ਆਪ ਜੀ ਬਾਹਰ ਪਰਕਰਮਾ ਵਿੱਚ ਆਏ ਤਾਂ ਆਪ ਜੀ ਨੇ ਵੇਖਿਆ ਕਿ ਸਰੋਵਰ ਦੇ ਕਿਨਾਰੇ ਇੱਕ ਪੰਡਤ ਪੱਥਰ ਦੀ ਮੂਰਤੀ ਰੱਖ ਕੇ ਕਥਾ ਕਰ ਰਿਹਾ ਹੈ। ਗੁਰੂ ਜੀ ਅਡੋਲ ਹੀ ਉਸ ਪਾਸੋਂ ਲੰਘ ਗਏ। ਪੰਡਤ ਨੇ ਕਿਹਾ, ਠਾਕੁਰ ਨੂੰ ਨਮਸਕਾਰ ਕਰਨ ਤੋਂ ਬਿਨਾਂ ਹੀ ਅੱਗੇ ਲੰਘ ਗਏ ਹੋ, ਨਾ ਠਾਕੁਰ ਅੱਗੇ ਅਤੇ ਨਾ ਮੇਰੇ ਅੱਗੇ ਸਿਰ ਨਿਵਾਇਆ ਹੈ।
ਇਹਨਾਂ ਨੇ ਨਾਲ ਸਿੱਖਾਂ ਨੇ ਵੀ ਇਸ ਤਰ੍ਹਾਂ ਹੀ ਕੀਤਾ ਹੈ। ਇਹ ਗੁਰਗੱਦੀ ਉੱਤੇ ਬੈਠ ਕੇ ਅਭਿਮਾਨੀ ਹੋ ਗਏ ਹਨ। ਪਰਕਰਮਾ ਕਰਕੇ ਗੁਰੂ ਜੀ ਨੇ ਪੰਡਤ ਨੂੰ ਪੁੱਛਿਆ, ਪੰਡਤ ਜੀ, ਤੁਸਾਂ ਸਾਡੇ ਉੱਤੇ ਕਿਸ ਗੱਲ ਦਾ ਗੁੱਸਾ ਕੀਤਾ ਹੈ? ਪੰਡਤ ਨੇ ਬੜੇ ਅਭਿਮਾਨ ਨਾਲ ਕਿਹਾ ਕਿ ਮੈਂ ਠਾਕੁਰ ਦੀ ਪੂਜਾ ਕਰ ਰਿਹਾ ਸਾਂ, ਆਪ ਖੱਤਰੀ ਧਰਮ ਹੋ ਕੇ ਬਿਨਾਂ ਨਮਸਕਾਰ ਕਰਨ ਦੇ ਹੀ ਅੱਗੇ ਲੰਘ ਗਏ ਸੀ। ਗੁਰੂ ਜੀ ਨੇ ਕਿਹਾ, ਪੰਡਤ ਜੀ, ਤੁਸੀਂ ਸ਼ੁਭ ਕਰਮਾਂ ਤੋਂ ਹੀਣੇ ਹੋ। ਇਹ ਠਾਕੁਰ ਪੂਜਾ ਤੁਹਾਡਾ ਸਭ ਦਿਖਾਵਾ ਹੈ। ਮਨ ਤੁਹਾਡਾ ਘਰ ਦੇ ਕੰਮਾਂ ਦੇ ਵਿੱਚ ਪਸਾਰੇ ਵਿੱਚ ਲੱਗਿਆ ਹੋਇਆ ਹੈ ਤੇ ਤੁਸੀਂ ਝੂਠ ਮੂਠ ਹੀ ਅੱਖਾਂ ਮੀਟ ਕੇ ਲੋਕਾਂ ਨੂੰ ਵਿਖਾ ਰਹੇ ਹੋ। ਜੇ ਤੁਹਾਡਾ ਮਨ ਠਾਕੁਰ ਪੂਜਾ ਵਿੱਚ ਲੱਗਾ ਹੋਇਆ ਹੁੰਦਾ ਤਾਂ ਅਸੀਂ ਤੁਹਾਨੂੰ ਸੱਚਾ ਪੁਜਾਰੀ ਸਮਝ ਕੇ ਜ਼ਰੂਰ ਨਮਸਕਾਰ ਕਰਦੇ, ਪਰ ਤੁਹਾਡਾ ਪਖੰਡ ਵੇਖ ਕੇ ਅਸੀਂ ਅੱਗੇ ਨੂੰ ਲੰਘ ਗਏ ਸੀ। ਇਹ ਗੱਲ ਸੁਣ ਕੇ ਪੰਡਤ ਨੇ ਸਮਝ ਲਿਆ ਕਿ ਇਹ ਸ਼ਕਤੀਵਾਨ ਹਨ, ਜਿਨ੍ਹਾਂ ਨੇ ਮੇਰੇ ਮਨ ਦੀ ਗੱਲ ਜਾਣ ਲਈ ਹੈ। ਜੇ ਮੈਂ ਇਹਨਾਂ ਦਾ ਸਿੱਖ ਬਣ ਜਾਵਾਂ ਤਾਂ ਇਹ ਮੇਰਾ ਕਲਿਆਣ ਕਰ ਦੇਣਗੇ, ਪਰ ਇਹਨਾਂ ਦਾ ਸਿੱਖ ਬਣਨ ਤੋਂ ਪਹਿਲਾਂ ਮੈਨੂੰ ਕੁਝ ਪ੍ਰਸ਼ਨ ਕਰਕੇ ਇਹਨਾਂ ਦੀ ਕੁਝ ਹੋਰ ਪ੍ਰੀਖਿਆ ਕਰ ਲੈਣੀ ਚਾਹੀਦੀ ਹੈ, ਫਿਰ ਸਿੱਖ ਬਣਾਂਗਾ। ਇਹ ਗੱਲ ਵਿਚਾਰ ਕੇ ਪੰਡਤ ਨੇ ਕਿਹਾ, ਮੇਰੇ ਵਿੱਚ ਤਾਂ ਭਲਾ ਆਪ ਜੀ ਨੇ ਇਹ ਔਗੁਣ ਜਾਣ ਕੇ ਮੈਨੂੰ ਨਮਸਕਾਰ ਨਾ ਕੀਤੀ ਕਿ ਮੇਰਾ ਮਨ ਪੂਜਾ ਵਿੱਚ ਨਹੀਂ ਸੀ, ਪਰ ਠਾਕੁਰ ਵਿੱਚ ਕੀ ਔਗੁਣ ਸੀ, ਉਸ ਨੂੰ ਤੁਸਾਂ ਨਮਸਕਾਰ ਕਿਉਂ ਨਹੀਂ ਕੀਤੀ? ਤਾਂ ਗੁਰੂ ਜੀ ਨੇ ਕਿਹਾ, ਪੰਡਤ ਜੀ, ਮੂੰਹ ਨਾਲ ਤਾਂ ਤੁਸੀਂ ਕਥਾ ਕਰਦੇ ਹੋ, ਪਰ ਤੁਹਾਡੇ ਮਨ ਵਿੱਚ ਪਰਮੇਸ਼ਵਰ ਦਾ ਕੁਝ ਵੀ ਪ੍ਰੇਮ ਨਹੀਂ ਹੈ। ਲੋਕਾਂ ਨੂੰ ਉਪਦੇਸ਼ ਕਰਦੇ ਹੋ, ਪਰ ਆਪ ਉਸ ਨੂੰ ਨਹੀਂ ਕਮਾਉਂਦੇ। ਆਪਣੇ ਅੱਗੇ ਤੁਸਾਂ ਸਾਲਗ੍ਰਾਮ ਪੱਥਰ ਦੀ ਮੂਰਤੀ ਰੱਖੀ ਹੋਈ ਹੈ ਅਤੇ ਮਨ ਤੁਹਾਡਾ ਬਾਹਰ ਭੱਜਾ ਫਿਰਦਾ ਹੈ। ਇਹ ਸਭ ਤੁਸੀਂ ਲੋਕਾਂ ਨੂੰ ਪਤਿਆਉਣ ਵਾਸਤੇ ਅੰਨ੍ਹੇਵਾਹ ਕੰਮ ਕਰ ਰਹੇ ਹੋ। ਜਿਹੜਾ ਗੁਰੂ ਸ਼ਬਦ ਨੂੰ ਕਮਾਏਗਾ, ਉਹੀ ਤ੍ਰਿਗੁਣ ਮਾਇਆ ਤੋਂ ਅਤੀਤ ਹੋ ਕੇ ਇੱਕ ਪਰਮੇਸ਼ਵਰ ਦਾ ਨਾਮ ਸਿਮਰਨ ਕਰੇਗਾ, ਜੋ ਚਾਰ ਵੇਦਾਂ ਦਾ ਤੱਤ ਹੈ। ਅਸੀਂ ਐਸੇ ਪੁਰਸ਼ ਦੀ ਚਰਨੀਂ ਪੈਂਦੇ ਹਾਂ। ਗੁਰੂ ਜੀ ਦਾ ਇਹ ਉਪਦੇਸ਼ ਸੁਣ ਕੇ ਪੰਡਤ ਨੇ ਕਿਹਾ, ਮਹਾਰਾਜ, ਸੰਸਕ੍ਰਿਤ ਵਿੱਚ ਲਿਖੀ ਹੋਈ ਬਾਣੀ ਨੂੰ ਸਭ ਕੋਈ ਬੜੇ ਪ੍ਰੇਮ ਨਾਲ ਪੜ੍ਹ ਕੇ ਬ੍ਰਹਮ ਵਿੱਦਿਆ ਪ੍ਰਾਪਤ ਕਰਦਾ ਹੈ ਅਤੇ ਅਸੀਂ ਉਸ ਨੂੰ ਮੰਨਦੇ ਹਾਂ। ਇਹ ਦੇਵ ਬਾਣੀ ਹੈ, ਪਰ ਇਹ ਜਿਹੜੀ ਬਾਣੀ ਤੁਸਾਂ ਭਾਖਾ ਵਿੱਚ ਲਿਖੀ ਹੈ, ਇਸ ਦਾ ਕੀ ਲਾਭ ਹੈ? ਇਸ ਨੂੰ ਕੋਈ ਵੀ ਮਨ ਲਾ ਕੇ ਨਹੀਂ ਪੜ੍ਹਦਾ। ਇਸ ਵਿੱਚ ਕੋਈ ਕਲਿਆਣਕਾਰੀ ਜੁਗਤੀ ਵੀ ਨਹੀਂ। ਫੇਰ ਇਸ ਨੂੰ ਪੜ੍ਹਨ ਸੁਣਨ ਦਾ ਕੀ ਲਾਭ ਹੈ ਤੇ ਤੁਸਾਂ ਇਸ ਦੀ ਰਚਨਾ ਕਿਸ ਵਾਸਤੇ ਕੀਤੀ ਹੈ? ਗੁਰੂ ਜੀ ਨੇ ਕਿਹਾ, ਪੰਡਤ ਜੀ, ਭਾਖਾ ਤੋਂ ਬਿਨਾਂ ਸੰਸਕ੍ਰਿਤ ਹੀਣੀ ਹੈ, ਜਗਿਆਸੂ ਦਾ ਉਧਾਰ ਨਹੀਂ ਕਰ ਸਕਦੀ। ਫਿਰ ਜਦ ਤੱਕ ਇਸਦੇ ਸ਼ਲੋਕ ਨੂੰ ਭਾਖਾ ਵਿੱਚ ਨਾ ਸਮਝਿਆ ਜਾਵੇ, ਤਦ ਤੱਕ ਇਸਦੀ ਸਿੱਖਿਆ ਨੂੰ ਕੌਣ ਧਾਰਨ ਕਰ ਸਕਦਾ ਹੈ? ਸੋ ਭਾਸ਼ਾ ਇੱਕ ਬੜਾ ਜ਼ਰੂਰੀ ਅੰਗ ਹੈ, ਜਿਸ ਨਾਲ ਸੰਸਕ੍ਰਿਤ ਦੀ ਸਮਝ ਆਉਂਦੀ ਹੈ। ਇਸ ਗੱਲ ਨੂੰ ਵਿਚਾਰ ਕੇ ਹੀ ਅਸਾਂ ਭਾਖਾ ਨੂੰ ਹੀ ਮੂਲ ਰੱਖਿਆ ਹੈ, ਜਿਸ ਨੂੰ ਸਭ ਕੋਈ ਬੱਚਾ ਬੁੱਢਾ ਪੜ੍ਹ ਸੁਣ ਕੇ ਸਮਝ ਲੈਂਦਾ ਹੈ ਅਤੇ ਆਪਣਾ ਜੀਵਨ ਸੁਧਾਰ ਲੈਂਦਾ ਹੈ। ਇਸ ਨੂੰ ਸੰਸਕ੍ਰਿਤ ਦੀ ਸਹਾਇਤਾ ਦੀ ਲੋੜ ਨਹੀਂ ਹੈ, ਪਰ ਸੰਸਕ੍ਰਿਤ ਨੂੰ ਇਸ ਦੀ ਬਹੁਤ ਲੋੜ ਹੈ। ਗੁਰੂ ਜੀ ਪਾਸੋਂ ਇਹ ਵਿਚਾਰ ਸੁਣ ਕੇ ਪੰਡਤ ਜੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਤੁਸੀਂ ਸਾਰੇ ਜਗਤ ਦੇ ਦਾਤੇ ਹੋ, ਮੈਨੂੰ ਆਪਣਾ ਦਾਸ ਜਾਣ ਕੇ ਸਿੱਖ ਕਰ ਲਵੋ। ਗੁਰੂ ਜੀ ਨੇ ਬਚਨ ਕੀਤਾ, ਤੂੰ ਉੱਤਮ ਜਾਤੀ ਦਾ ਬ੍ਰਾਹਮਣ ਹੈ, ਰਾਤ ਦਿਨ ਲਿਵ ਲਾ ਕੇ ਸਤਿਨਾਮ ਦਾ ਸਿਮਰਨ ਕਰਿਆ ਕਰ, ਤੇਰੀ ਕਲਿਆਣ ਹੋ ਜਾਵੇਗੀ। ਗੁਰੂ ਜੀ ਤੋਂ ਚਰਨਾਮਿੱਤਰ ਅਤੇ ਉਪਦੇਸ਼ ਲੈ ਕੇ ਪੰਡਤ ਨੇ ਗੁਰੂ ਜੀ ਦੀ ਸਿੱਖੀ ਧਾਰਨ ਕਰਕੇ ਆਪਣਾ ਜੀਵਨ ਸਫਲ ਕਰ ਲਿਆ। ਇੱਕ ਦਿਨ ਗੁਰੂ ਜੀ ਪਾਸ ਗੁਰੂ ਬਾਜ਼ਾਰ ਦੇ ਦੁਕਾਨਦਾਰਾਂ ਨੇ ਆਣ ਕੇ ਬੇਨਤੀ ਕੀਤੀ, ਮਹਾਰਾਜ, ਤੁਸਾਂ ਬੜੀ ਕਿਰਪਾ ਕਰਕੇ ਸਾਨੂੰ ਇੱਥੇ ਦੁਕਾਨਾਂ ਬਣਾ ਕੇ ਬਿਠਾਇਆ ਹੈ, ਪਰ ਇੱਥੇ ਨਾ ਕੋਈ ਗਾਹਕ ਆਉਂਦਾ ਹੈ ਤੇ ਨਾ ਹੀ ਕੋਈ ਵਣਜ ਹੁੰਦਾ ਹੈ, ਫਿਰ ਅਸੀਂ ਆਪਣੀ ਗੁਜ਼ਾਰਨ ਕਿਸ ਤਰ੍ਹਾਂ ਕਰੀਏ? ਗੁਰੂ ਜੀ ਨੇ ਕਿਹਾ, ਭਾਈ, ਤੁਸੀਂ ਨਿੱਤਾ ਪ੍ਰਤੀ ਸਵੇਰੇ ਦਰਬਾਰ ਸਾਹਿਬ ਆਣ ਕੇ ਕੌਡੀ ਦੋ ਕੌਡੀਆਂ ਯਥਾ ਸ਼ਕਤੀ ਸ਼ਰਧਾ ਨਾਲ ਮੱਥਾ ਟੇਕ ਕੇ ਫਿਰ ਦੁਕਾਨਾਂ ਖੋਲ੍ਹ ਕੇ ਵਿਹਾਰ ਕਰਿਆ ਕਰੋ। ਤੁਹਾਨੂੰ ਕੋਈ ਤੋਟ ਨਹੀਂ ਆਵੇਗੀ, ਛੇਤੀ ਹੀ ਧਨਵਾਨ ਬਣ ਕੇ ਸੁਖੀ ਹੋ ਜਾਓਗੇ। ਗੁਰੂ ਜੀ ਦਾ ਹੁਕਮ ਮੰਨ ਕੇ ਜਦ ਦੁਕਾਨਦਾਰ ਇਸ ਤਰ੍ਹਾਂ ਹੀ ਕਰਨ ਲੱਗੇ ਤਾਂ ਉਹਨਾਂ ਦਾ ਵਣਜ ਬਹੁਤ ਚੱਲ ਪਿਆ, ਜਿਸ ਨਾਲ ਧਨ ਕਮਾ ਕੇ ਉਹ ਬਹੁਤ ਸੁਖੀ ਹੋ ਗਏ।